ਬਸ ਸਟੇਜਾਂ ਤੋਂ ਗੱਲਾਂ ਕਰਨ ਜੋਗੇ ਰਹਿ ਗਏ ਹੋ ਤੁਸੀਂ ਪੰਜਾਬੀਓ। ਹਰ ਵਕਤ ਸੁਣਦੇ ਆ ਕਿ ਗਜਰੀ ਦੇ ਬਾਜ਼ਾਰਾਂ ਚੋਂ ਸਿੰਘ ਕੁੜੀਆਂ ਨੂੰ ਆਜ਼ਾਦ ਕਰਾ ਕੇ ਲਿਆਉਂਦੇ ਸੀ। ਕਹਿੰਦੇ ਹੋ ਨਾ, ਆ ਹੁਣ ਕਰਾਵੋ। ਗਜਰੀ ਦੇ ਬਾਜ਼ਾਰ ਪੰਜਾਬ ਦੇ ਵਿੱਚ ਹੀ ਬਣਾ ਦਿੱਤੇ ਨੇ ਭਗਵੰਤ ਮਾਨ ਨੇ। ਹਰ ਸ਼ਹਿਰ ਦੇ ਵਿੱਚ ਗਜਰੀ ਦਾ ਬਾਜ਼ਾਰ ਖੋਲ ਦਿੱਤਾ ਭਗਵੰਤ ਮਾਨ ਨੇ। ਕਰਾ ਲਓ ਆਜ਼ਾਦ, ਕਰਾ ਲਓ ਆਜ਼ਾਦ। ਜਾਂ ਸਿਰਫ ਸਟੇਜਾਂ ਤੋਂ ਇਹੀ ਕਹਿਣ ਜੋਗੇ ਹੋ ਕਿ ਸਿੰਘਾਂ ਨੇ ਇਹ ਕੀਤਾ, ਸਿੰਘਾਂ ਨੇ ਇਹ ਕੀਤਾ। ਤੁਸੀਂ ਸਿੰਘ ਨਹੀਂ ਹੈਗੇ, ਤੁਸੀਂ ਖਾਲਸੇ ਨਹੀਂ ਹੈਗੇ, ਤੁਹਾਡੇ ਕੋਲ ਤਿੰਨ ਫੁੱਟੀਆਂ ਕਿਰਪਾਨਾਂ ਨਹੀਂ ਹੈਗੀਆਂ, ਕੀ ਹੁਣ ਨਿਹੰਗ ਨਹੀਂ ਹੈਗੇ, ਕੀ ਸਿੱਖ ਜਥੇਬੰਦੀਆਂ ਨਹੀਂ ਹੈਗੀਆਂ, ਕੀ ਗੁਰਦੁਆਰੇ ਦੀਆਂ ਕਮੇਟੀਆਂ ਨਹੀਂ ਹੈਗੀਆਂ, ਕੀ ਤੁਸੀਂ ਰੋਟੀ ਨਹੀਂ ਖਾਂਦੇ? ਉਹ ਤੁਸੀਂ ਤਾਂ ਰੋਂਦੇ ਹੋ ਕਿ ਤੁਹਾਡੀਆਂ ਜ਼ਮੀਨਾਂ ਦੱਬਣੀਆਂ ਨੇ ਸਰਕਾਰ ਨੇ, ਤੁਹਾਡੀ ਤਾਂ ਇੱਜ਼ਤ ਵੀ ਨਿਲਾਮੀ ਤੇ ਲਾ ਦਿੱਤੀ ਭਗਵੰਤ ਮਾਨ ਨੇ, ਨਿਲਾਮ ਕਰਤੀ ਇੱਜ਼ਤ। ਗਜਰੀ ਦੇ ਬਾਜ਼ਾਰ ਗਜਰੀ ਦੇ ਬਾਜ਼ਾਰ ਹੀ ਖੋਲ ਦਿੱਤੇ ਨੇ ਪੂਰੇ ਧੰਦੇ ਜਿਸਮ ਫਰੋਸੀ ਦੇ ਪੂਰੇ ਪੰਜਾਬ ਦੇ ਵਿੱਚ। ਕੋਈ ਮੀਡੀਆ ਵਾਲਾ ਫੋਟੋ ਵੀਡੀਓ ਨਹੀਂ ਖਿੱਚ ਸਕਦਾ, ਉਹਦੇ ਲਈ ਕਾਨੂੰਨ ਬਣਾਤਾ, ਜੇਲ੍ਹ 'ਚ ਬੰਦ ਕਰ ਦਿਆਂਗੇ। ਬੇਗੁਨਾਹਾਂ ਦੇ ਰੋਜ਼ ਕਤਲ ਕਰਦੀ ਆ ਪੰਜਾਬ ਪੁਲਿਸ ਕਿ ਡਰਾਵਾ ਪਾ ਕੇ ਰੱਖਿਆ ਜਾਵੇ। ਓਏ ਹੁਣ ਤੁਹਾਡੇ ਕੋਲੇ ਰਹਿ ਕੀ ਗਿਆ? ਜਦ ਇੱਜ਼ਤ ਹੀ ਨਹੀਂ ਰਹੀ ਤੇ ਹੋਰ ਕੀ ਰਹਿ ਗਿਆ? ਇੱਜ਼ਤ ਵੀ ਤੁਹਾਡੀ ਭਗਵੰਤ ਮਾਨ ਨੇ ਲੁੱਟ ਲਈ, ਲੁੱਟ ਲਈ ਇੱਜ਼ਤ। ਉਹ ਭਗਵੰਤ ਮਾਨ ਹਰਾਮ ਦੀ ਔਲਾਦ ਗੰਦਗੀ, ਜੋ ਕਿ ਉਹਦੀ ਘਰ ਵਾਲੀ ਵੀ ਇਸ ਧੰਦੇ 'ਚ ਇਨਵੋਲਵ ਆ, ਉਧਰ ਦਿੱਲੀ ਵਾਲੇ ਭਈਏ ਦੀ ਘਰ ਵਾਲੀ ਵੀ ਇਸ ਧੰਦੇ 'ਚ ਇਨਵੋਲਵ ਆ, ਉਧਰ ਆ ਗੌਰਵ ਜਾਦਵ ਹਰਾਮੀ ਬਿਹਾਰੀ, ਇਹ ਕੰਜਰ ਦੀ ਘਰ ਵਾਲੀ ਵੀ ਇਸ ਧੰਦੇ 'ਚ ਇਨਵੋਲਵ ਆ, ਉਧਰ ਰਾਘਵ ਚੱਢਾ ਉਹਦੀ ਘਰ ਵਾਲੀ ਵੀ, ਉਹ ਵੀ ਇਹ ਧੰਦੇ 'ਚ ਇਨਵੋਲਵ ਆ। ਪੰਜਾਬ ਨੂੰ ਬਣਾਤਾ ਨਾ ਧੰਦੇ ਵਾਲਾ, ਧੰਦੇ ਵਾਲਾ ਬਣਾਤਾ ਪੰਜਾਬ ਦਾ। ਇਹ ਕਲਚਰ ਨਹੀਂ ਸੀ, ਇਹ ਕਲਚਰ ਨਹੀਂ ਸੀ। ਹੁਣ ਵੀ ਗੁਰਦੁਆਰੇ ਕਿੱਥੇ ਨੇ, ਕਿੱਥੇ ਨੇ ਗੁਰੂ ਘਰਾਂ ਦੀਆਂ ਕਮੇਟੀਆਂ? ਪਿੰਡਾਂ 'ਚ ਵੀ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਸ਼੍ਰੋਮਣੀ ਕਮੇਟੀ ਵੀ ਆ ਤੇ ਵਿਦੇਸ਼ਾਂ ਦੇ ਵਿੱਚ ਵੀ ਨੇ, ਸਿੰਘ ਤੇ ਖਾਲਸੇ ਵੀ ਨੇ, ਕਿਰਪਾਨਾਂ ਵੀ ਨੇ, ਘੋੜੇ ਵੀ ਨੇ ਨਿਹੰਗ ਨਿਹੰਗਾਂ ਕੋਲੇ, ਪਰ ਇੱਜ਼ਤ ਕਿੱਥੇ ਆ? ਦੱਸੋ ਇੱਜ਼ਤ ਕਿੱਥੇ ਆ? ਕੌਣ ਬੰਦ ਕਰਾਊਗਾ ਜਿਸਮ ਫਰੋਸੀ ਦੇ ਧੰਦੇ ਜੋ ਭਗਵੰਤ ਮਾਨ ਨੇ ਖੋਲੇ ਨੇ? ਅੱਜ ਹੈ ਕਿਸੇ ਦੀ ਔਕਾਤ ਕਿ ਜਿਸਮ ਫਰੋਸੀ ਦੇ ਧੰਦੇ ਕੋਈ ਬੰਦ ਕਰਾ ਦੇਵੇ, ਗਜਰੀ ਦੇ ਬਾਜ਼ਾਰ ਕੋਈ ਬੰਦ ਕਰਾ ਦੇਵੇ? ਹੈ ਕੋਈ ਸਿੰਘ ਤੇ ਖਾਲਸਾ ਇਸ ਦੁਨੀਆ ਤੇ ਜੋ ਬੰਦ ਕਰਾ ਦੇਵੇ ਜੋ ਭਗਵੰਤ ਮਾਨ ਨੇ ਖੋਲੇ ਨੇ, ਜਾਂ ਸਿਰਫ ਤੁਸੀਂ ਪੁਰਾਣੀਆਂ ਸਾਡੇ ਸਿੰਘਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰ ਕਰਕੇ ਸਿਰਫ ਉਹਨਾਂ ਦੇ ਨਾਂ ਲੈ ਲੈ ਕੇ ਗੁਰਦੁਆਰਿਆਂ 'ਚ ਲੋਕਾਂ ਨੂੰ ਇਕੱਠੇ ਕਰ ਕਰਕੇ ਬਸ ਗੋਲਕਾਂ ਦੇ ਪੈਸੇ ਪਵਾ ਪਵਾ ਕੇ ਆਪਣੇ ਢਿੱਡ ਵਧਾਵੋਗੇ? ਸਿਰਫ ਪੈਸੇ ਇਕੱਠੇ ਕਰਨ ਦੇ ਲਈ ਤੇ ਪੁਰਾਣੇ ਸਿੰਘਾਂ ਦੇ ਨਾਂ ਲੈਣੇ ਨੇ ਤੇ ਤੁਸੀਂ ਕੋਈ ਕੰਮ ਨਹੀਂ ਕਰਨਾ, ਪੰਥ ਦਾ ਕੋਈ ਕੰਮ ਨਹੀਂ ਕਰਨਾ। ਆ ਤੁਹਾਡੀਆਂ ਇੱਜ਼ਤਾਂ ਰੋਲ ਦਿੱਤੀਆਂ ਭਗਵੰਤ ਮਾਨ ਨੇ। ਹੁਣ ਦੇਖਦੇ ਆ ਕਿ ਗਜਰੀ ਦੇ ਬਾਜ਼ਾਰਾਂ ਨੂੰ ਕੌਣ ਬੰਦ ਕਰਾਂਦਾ, ਕਿਹਦੀ ਔਕਾਤ ਆ ਪੰਜਾਬ ਦੇ ਵਿੱਚੋਂ ਜੋ ਬੰਦ ਕਰਾ ਦੇਵੇ ਜੋ ਭਗਵੰਤ ਮਾਨ ਹਰਾਮ ਦੇ ਪੁੱਤ ਨੇ ਖੋਲੇ ਨੇ। ਦੇਖਦੇ ਆ।